ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਅੱਜ ਦਾ ਡਿਜਾਇਨ। ਅੱਜ ਦਾ ਡਿਜਾਇਨ ਬਣਾਉਣ ਵਾਸਤੇ ਆਪਾਂ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਦੋ ਉਲਟੇ, ਦੋ ਸਿੱਧੇ ਕੁੰਡੇ ਬਣਾਵਾਂਗੇ। ਇਸ ਤਰ੍ਹਾਂ ਆਪਣੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆਪਾਂ, ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ ਤੇ ਆਪਾਂ ਇੰਨਾ ਕੁ ਬਾਰਡਰ ਬਣਾ ਲਿਆ ਸੀ। ਉੱਪਰ ਆਪਾਂ ਹੁਣ ਡਿਜਾਇਨ ਸਟਾਰਟ ਕਰਾਂਗੇ ਤੇ ਡਿਜਾਇਨ ਬਹੁਤ ਸੋਹਣਾ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਆਪਾਂ ਤੁਹਾਨੂੰ ਦੱਸਾਂਗੇ ਦੋ ਕਲਰ 'ਚ ਬਣਾਉਣਾ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕਰਾਇਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਆਪਣੇ ਚੈਨਲ ਨੂੰ ਸਬਸਕਰਾਇਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਆਪਾਂ ਫਸਟ ਕੁੰਡਾ ਤਾਰਾਂਗੇ, ਦੋ ਕੁੰਡੇ ਆਪਾਂ ਉਲਟੇ ਬਣਾ ਲੈਂਦੇ ਹਾਂ। ਦੋ ਕੁੰਡੇ ਆਪਾਂ ਉਲਟੇ ਬਣਾਏ, ਦੋ ਕੁੰਡੇ ਆਪਾਂ ਸਿੱਧੇ ਬਣਾਉਣੇ ਆ ਜਿਹੜੇ, ਉਹਨਾਂ ਤੇ ਆਪਾਂ ਇਸ ਤਰ੍ਹਾਂ ਕਰਕੇ ਲਵਾਂਗੇ ਜੀ ਸਿਲਾਈ। ਤੇ ਇਹਨਾਂ ਨੂੰ ਦੋ ਕੁੰਡਿਆਂ ਨੂੰ ਆਪਾਂ ਸਿੱਧਾ ਬਣਾ ਲਵਾਂਗੇ। ਜਿਹੜਾ ਆਪਾਂ ਆਹ ਕੁੰਡਾ ਉੱਪਰੋਂ ਦੀ ਉਲਟਾਇਆ ਬਣਾਇਆ ਸੀ, ਇਹਨੂੰ ਆਪਾਂ ਇਸ ਤਰ੍ਹਾਂ ਉੱਪਰ ਦੀ ਉਲਟਾ ਦਾਂਗੇ ਦੋਨਾਂ ਕੁੰਡਿਆਂ ਦੇ। ਦੋ ਕੁੰਡੇ ਉਲਟੇ, ਆ ਦੋ ਕੁੰਡਿਆਂ ਦੇ ਇੱਥੋਂ ਦੀ ਆਪਾਂ ਸਿਲਾਈ ਕੱਢਾਂਗੇ, ਇੱਕ ਕੁੰਡਾ ਬਣਾ ਲਵਾਂਗੇ। ਇਹ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ। ਲਾਸਟ ਵਾਲੇ ਦੋ ਕੁੰਡੇ ਆ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਬਣਾ ਲੈਂਦੇ ਹਾਂ। ਉਲਟੀ ਸਾਈਡ ਆ ਗਈ ਜੀ। ਇੱਥੇ ਆਪਾਂ ਸਾਰੇ ਕੁੰਡੇ ਉਲਟੇ ਬਣਾ ਲੈਣੇ।
ਬਹੁਤ ਸੋਹਣਾ ਡਿਜਾਇਨ ਹੈ ਜੀ। ਅਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕਰਾਇਬ ਅਤੇ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਵੱਧ ਤੋਂ ਵੱਧ ਕਰਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਲਓ ਜੀ, ਆਪਾਂ ਸਿੱਧੀ ਸਾਈਡ ਆ ਗਏ। ਹੁਣ ਆਪਾਂ ਦੋ ਕੁੰਡੇ ਬਣਾਵਾਂਗੇ ਉਲਟੇ, ਦੋ ਕੁੰਡੇ ਸਿੱਧੇ ਬਣਾਵਾਂਗੇ। ਜਿਹੜੇ ਆਪਾਂ ਪਹਿਲਾਂ ਉਲਟੇ ਬਣਾਏ ਸੀ ਉਹ ਆਪਾਂ ਉਲਟੇ ਬਣਾਵਾਂਗੇ, ਜਿਨ੍ਹਾਂ 'ਤੇ ਆਪਾਂ ਡਿਜ਼ਾਈਨ ਬਣਾਇਆ ਸੀ ਉਹ ਕੁੰਡੇ ਆਪਾਂ ਹੁਣ ਸਿੱਧੇ ਬਣਾਵਾਂਗੇ। ਉਲਟੀ ਸਿਲਾਈ ਇਹਦੇ 'ਚ ਆਪਾਂ ਸਾਰੀ ਉਲਟੀ ਬਣਾਉਣੀ ਹੈ। ਤੇ ਹੁਣ ਦੇਖੋ ਜੀ, ਆਪਾਂ ਸਿੱਧੇ ਪਾਸੇ ਆ ਗਏ। ਹੁਣ ਜਿਹੜੇ ਆਪਾਂ ਦੋ ਕੁੰਡੇ ਉਲਟੇ ਬਣਾਏ ਸੀ, ਹੁਣ ਆਪਾਂ ਦੂਜਾ ਡਿਜ਼ਾਈਨ ਜਿਹੜਾ ਬਣਾਵਾਂਗੇ ਇਹਦੇ 'ਤੇ ਬਣਾਵਾਂਗੇ। ਇੱਕ ਕੁੰਡਾ ਬਣਾ ਲਿਆ, ਦੋ ਕੁੰਡੇ ਸਿੱਧੇ ਬਣਾਵਾਂਗੇ। ਜਿਹੜੇ ਆਪਣੇ ਦੋ ਕੁੰਡੇ ਆਪਾਂ ਨੇ ਆਹ, ਇਹਨਾਂ ਨੂੰ ਆਪਾਂ ਹੁਣ ਉਲਟੇ ਬਣਾ ਲਵਾਂਗੇ।
ਤੇ ਲਓ ਜੀ, ਆਪਾਂ ਦੋ ਡਿਜਾਇਨ ਦੇਖੋ ਬਣਾਏ ਆ। ਦੇਖੋ ਜੀ, ਬਹੁਤ ਸੋਹਣਾ ਲੱਗਦਾ ਬਣਿਆ ਹੋਇਆ, ਛੋਟਾ ਛੋਟਾ ਡਿਜਾਇਨ। ਤੇ ਇਹ ਆਪਾਂ ਤੁਹਾਨੂੰ ਦੋ ਰੰਗ ਵਿੱਚ ਬਣਿਆ ਦਿਖਾਉਂਦੇ ਆ। ਹੁਣ ਜੇਕਰ ਤੁਸੀਂ ਦੋ ਰੰਗ 'ਚ ਬਣਾਉਣਾ ਤਾਂ ਹੁਣ ਜਿਵੇਂ ਆਪਣੇ ਉਲਟੀ ਸਾਈਡ ਆ ਗਏ ਆਪਾਂ ਜੀ ਆਹ ਸਿਲਾਈ ਬਣਾਉਂਦੇ ਹੋਏ, ਤਾਂ ਇੱਧਰ ਆਪਾਂ ਦੂਸਰਾ ਕਲਰ ਆਪਣਾ ਜੁਆਇੰਟ ਕਰ ਲੈਣਾ ਜੀ। ਆਹ ਵਾਲਾ ਕੋਈ ਵੀ ਕਰਨਾ ਤੁਸੀਂ, ਆਹ ਵਾਲਾ ਕਲਰ ਜੁਆਇੰਟ ਕਰ ਲੈਣਾ ਤੇ ਇਹ ਸਿਲਾਈ ਪੂਰੀ ਆਪਾਂ ਉਲਟੀ ਬਣਾ ਲੈਣੀ ਆ। ਤਾਂ ਆਪਣਾ ਇਹ ਇੱਧਰੋਂ ਫਿਰ ਆਪਾਂ ਡਿਜ਼ਾਈਨ ਸਟਾਰਟ ਕਰ ਦੇਵਾਂਗੇ। ਇੱਧਰੋਂ ਡਿਜ਼ਾਈਨ ਸਟਾਰਟ ਕਰਾਂਗੇ ਆਪਾਂ, ਇਹਦੇ 'ਤੇ ਉਲਟੇ ਬਣਾ ਲਵਾਂਗੇ, ਇਹਦੇ 'ਤੇ ਆਪਾਂ ਆਹ ਦੋ ਕੁੰਡਿਆਂ 'ਤੇ ਡਿਜ਼ਾਈਨ ਬਣਾ ਲਵਾਂਗੇ। ਤੇ ਆਪਣਾ ਇਸ ਤਰ੍ਹਾਂ ਕਰਦਾ ਹੈ ਡਿਜ਼ਾਈਨ। ਦੇਖੋ ਦੋ ਕਲਰ 'ਚ ਆਪਾਂ ਤੁਹਾਨੂੰ ਦਿਖਾਉਂਦੇ ਕਿਵੇਂ ਬਣਦਾ। ਤੇ ਆਹ ਦੇਖੋ ਜੀ, ਇਸ ਤਰ੍ਹਾਂ ਲੱਗਦਾ ਜੀ। ਦੇਖੋ ਇਹ ਦੋ 'ਚ ਵੀ ਸੋਹਣਾ ਲੱਗਦਾ, ਇੱਕ ਰੰਗ 'ਚ ਵੀ ਸੋਹਣਾ ਲੱਗਦਾ। ਤੁਹਾਨੂੰ ਜਿਵੇਂ ਚੰਗਾ ਲੱਗੇ ਤੁਸੀਂ ਉਸੇ ਤਰ੍ਹਾਂ ਬਣਾ ਸਕਦੇ ਹੋ। ਤੇ ਚਲੋ ਜੀ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ, ਚੈਨਲ ਨੂੰ ਸਬਸਕਰਾਇਬ ਕਰ ਲਿਓ ਜੀ ਤੇ ਸੋਹਣਾ ਜਿਹਾ ਕਰ ਦਿਓ ਜੀ ਕਮੈਂਟ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਤੇ ਜਿਹੜੀਆਂ ਭੈਣਾਂ ਕਮੈਂਟ ਕਰਦੀਆਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।